ਬੋਲੀ ਹੋਈ ਹੈ, ਲੋਕਾਂ ਨੇ ਅਠਾਨਵੇਂ ਕਿੱਲਿਆਂ ਦੀ ਬੋਲੀ ਲਈ ਹੈ ਐਸੀ ਸਮਾਜ ਨਾਲ ਰਲ ਕੇ ਸਾਰੇ ਲੋਕਾਂ ਨੇ, ਜਿਹਦੇ 'ਚ ਗਿਆਰਾਂ ਲੱਖ ਰੁਪਈਆ ਲਗਭਗ ਕੈਸ਼ ਲੋਕਾਂ ਨੇ ਜਮ੍ਹਾਂ ਕਰਾਤਾ। ਇੱਕ ਮਹੀਨੇ ਤੋਂ ਬਠੋਈ ਕਲਾਂ 'ਚ ਇੱਕ ਧਰਮਸ਼ਾਲਾ 'ਚ ਧਰਨਾ ਚੱਲ ਰਿਹਾ, ਜਿੱਥੇ ਜੈਬ ਸਿੰਘ ਬਠੋਈ ਤੇ ਹੋਰ ਸਾਰੇ ਸੱਜਣ ਉੱਥੇ ਸਾਡੇ ਆਗੂ ਸਾਹਿਬਾਨ ਨੇ, ਉਹ ਅਗਵਾਈ ਕਰ ਰਹੇ ਨੇ ਉਸ ਧਰਨੇ ਦੀ।
ਮੈਂ ਵਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਐਸ ਸੀ ਬੀ ਸੀ ਮਹਾਪੰਚਾਇਤ ਪੰਜਾਬ ਵੱਲੋਂ ਨਿਊਜ਼ ਆਈ ਹੈ ਕਿ ਜ਼ਿਲ੍ਹਾ ਪਟਿਆਲਾ ਦੇ ਪਿੰਡ ਬਠੋਈ ਵਿਖੇ ਪੰਚਾਇਤੀ ਜ਼ਮੀਨ ਦੀ ਜੋ ਐਸ ਸੀ ਸਮਾਜ ਨੇ ਬੋਲੀ ਦਿੱਤੀ ਸੀ, ਉਸ ਦੇ ਕਬਜ਼ੇ ਨਹੀਂ ਦਿੱਤੇ ਜਾ ਰਹੇ। ਸੋ ਐਸ ਸੀ ਬੀ ਸੀ ਮਹਾਪੰਚਾਇਤ ਦੇ ਆਗੂਆਂ ਵੱਲੋਂ ਪੰਚਾਇਤੀ ਵਿਭਾਗ ਦੇ ਡਾਇਰੈਕਟਰ ਨਾਲ ਸੰਪਰਕ ਕੀਤਾ ਗਿਆ ਹੈ, ਸੋ ਹਾਂ ਪੱਖੀ ਹੁੰਗਾਰਾ ਮਿਲਿਆ ਹੈ। ਸੋ ਸਾਰੀ ਡਿਟੇਲ ਤੁਹਾਨੂੰ ਐਸ ਸੀ ਬੀ ਸੀ ਪੰ ਮਹਾਪੰਚਾਇਤ ਪੰਜਾਬ ਦੇ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਕੁੰਬੜਾ ਜੀ ਕਰਨਗੇ। ਸੋ ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ। ਬਹੁਤ ਬਹੁਤ ਧੰਨਵਾਦ।
ਹਾਂਜੀ ਕੁਮੜਾ ਸਾਹਿਬ, ਅੱਜ ਦੇ ਇਸ ਮੀਟਿੰਗ ਬਾਰੇ ਤੁਸੀਂ ਕੀ ਕਹੋਗੇ ਜੋ ਤੁਹਾਡੀ ਡਾਇਰੈਕਟਰ ਪੰਚਾਇਤ ਨਾਲ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਰੱਬ ਵਰਗੇ ਸਰੋਤੇ ਜਿਹੜੇ ਘਰੇ ਬੈਠੇ ਤੁਹਾਡੇ ਰਾਹੀਂ ਸਾਡੀ ਆਵਾਜ਼ ਸੁਣਦੇ ਨੇ, ਤੇ ਆਫੀਸਰ ਸਾਹਿਬਾਨ ਚਾਹੇ ਉਹ ਡਿਸਟ੍ਰਿਕਟ ਪਟਿਆਲਾ ਦੇ ਹੋਣ ਜਾਂ ਬਲਾਕ ਪਟਿਆਲਾ ਦੇ ਹੋਣ, ਤੇ ਸਾਰੇ ਤੁਹਾਡੇ ਰਾਹੀਂ ਜਿਹੜੀ ਸੁਣਦੇ ਆ, ਤੁਹਾਡੀ ਇੱਕ ਤਾਂ ਤਹਿ ਦਿਲੋਂ ਧੰਨਵਾਦ ਤੁਸੀਂ ਪ੍ਰੈਸ ਦਾ ਸਾਡਾ ਵੀ ਲੋਕਾਂ ਦੀ ਦਬੀ ਹੋਈ ਆਵਾਜ਼, ਦਬੀ ਕੁਚਲੀ ਆਵਾਜ਼ ਨੂੰ ਘਰ ਘਰ ਤੱਕ ਪਹੁੰਚਾਉਣ ਦਾ ਬਹੁਤ ਵੱਡਾ ਇੱਕ ਯੋਗਦਾਨ ਪਾ ਰਹੇ ਹੋ। ਤੇ ਗੱਲ ਕਰ ਲਈਏ ਅੱਜ ਜਿਹੜੀ ਹੈ ਸਾਡੀ, ਅਸੀਂ ਮੋਰਚਾ ਪ੍ਰਧਾਨ, ਮੈਂ ਪ੍ਰਧਾਨ ਵਜੋਂ ਤੇ ਸਾਡੇ ਮੁਲਾਕ ਹਰਨੇਕ ਸਿੰਘ ਜੀ ਬਲੋਆ, ਕਰਮ ਸਿੰਘ ਜੀ, ਪ੍ਰੋਫੈਸਰ ਸਾਹਿਬ ਕਰਮਜੀਤ ਜੀ, ਅਸੀਂ ਜਾ ਕੇ ਅੱਜ ਇੱਕ ਡਾਇਰੈਕਟਰ ਪੰਚਾਇਤ ਨੂੰ ਮਿਲੇ, ਮੀਟਿੰਗ ਕੀਤੀ, ਜਿੱਥੇ ਬਹੁਤ ਵੱਡੇ ਪੱਧਰ ਤੇ ਸਾਡੀ ਜਿਹੜੀ ਕਾਫੀ ਲੰਮੇ ਸਮੇਂ ਜਿਹੜੀ ਮੀਟਿੰਗ ਚੱਲੀ ਹੈ। ਤੇ ਉਹਦੇ ਵਿੱਚ ਬਠੋਈ ਕਲਾਂ, ਜ਼ਿਲ੍ਹਾ ਪਟਿਆਲਾ, ਪਿੰਡ ਬਠੋਈ ਕਲਾਂ, ਜੋ ਪਿਛਲੇ ਲਗਭਗ ਮਹੀਨਾ ਡੇਢ ਮਹੀਨੇ ਤੋਂ ਵਿਵਾਦ ਚੱਲ ਰਿਹਾ ਜ਼ਮੀਨੀ, ਜਿੱਥੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਲਿਖੇ ਗਏ ਸੰਵਿਧਾਨ ਮੁਤਾਬਕ ਇੱਕ ਬੜਾ ਤਿੰਨ ਹਿੱਸਾ ਸ਼ਾਮਲਾਟ ਜ਼ਮੀਨ 'ਚ ਜਿਹੜਾ ਐਸਸੀ ਤੇ ਲੋਕ, ਬੀਸੀ ਲੋਕ, ਐਸਸੀ ਲੋਕ ਇੱਕ ਬੜਾ ਤਿੰਨ ਹਿੱਸੇ ਦੀ ਬੋਲੀ ਦੇ ਸਕਦੇ, ਸ਼ਾਮਲਾਟ ਜ਼ਮੀਨ ਦੀ ਖੇਤੀ ਕਰ ਸਕਦੇ ਤੇ ਆਪਣੇ ਪਰਿਵਾਰ ਦੀ ਪਾਲਣ ਪੋਸ਼ਣ ਕਰ ਸਕਦੇ ਆ। ਉਸੇ ਤਰਜ਼ ਤੇ ਪਿੰਡ ਬਠੋਈ ਕਲਾਂ ਦਾ ਛੇ ਸੌ ਏਕੜ ਜ਼ਮੀਨ ਹੈਗੀ, ਜਿਹਦੇ ਵਿੱਚ ਇੱਕ ਬੜਾ ਤਿੰਨ ਹਿੱਸੇ ਦੀ ਜਿਹੜੀ ਬੋਲੀ ਹੋਈ ਹੈ, ਲੋਕਾਂ ਨੇ ਅਠਾਨਵੇਂ ਕਿੱਲਿਆਂ ਦੀ ਬੋਲੀ ਲਈ ਹੈ ਐਸੀ ਸਮਾਜ ਨਾਲ ਰਲ ਕੇ ਸਾਰੇ ਲੋਕਾਂ ਨੇ, ਜਿਹਦੇ 'ਚ ਗਿਆਰਾਂ ਲੱਖ ਰੁਪਈਆ ਲਗਭਗ ਕੈਸ਼ ਲੋਕਾਂ ਨੇ ਜਮ੍ਹਾਂ ਕਰਾਤਾ ਬਲਾਕ ਪੰਚਾਇਤ ਅਫਸਰ ਨੂੰ, ਤੇ ਠੇਕੇ ਤੇ ਜ਼ਮੀਨ ਵੀ ਲੈ ਲਈ। ਪਰ ਜਿਹੜੇ ਪਹਿਲੇ ਧਨਾੜ ਲੋਕ ਨੇ, ਜਿਨ੍ਹਾਂ ਕੋਲੇ ਕਬਜ਼ਾ ਹੈ, ਉਹ ਧਨਾੜ ਲੋਕਾਂ ਨੇ ਜ਼ਮੀਨ ਤੇ ਕਬਜ਼ਾ ਲਿਆ, ਪੰਚਾਇਤ ਨੇ ਜੇ ਸਰਕਾਰ ਨੇ ਕਬਜ਼ਾ ਲਿਆ, ਉਹ ਦੁਬਾਰੇ ਫੇਰ ਉਹਨਾਂ ਨੇ ਬਾਹ ਬਾਹ ਬੀਜ ਲਈ ਜ਼ਮੀਨ। ਤੇ ਦੂਜੀ ਜਿਹੜੇ ਐਸੀਆਂ ਨੇ ਬੋਲੀ ਦਿੱਤੀ ਸੀ, ਉਹਨਾਂ ਪਰਿਵਾਰਾਂ ਦੀ ਕਾਫੀ ਇਹਦੀ ਬਲਾਕ ਪੰਚਾਇਤ ਅਫਸਰ ਦੇ ਦਫ਼ਤਰ ਵਿੱਚ ਪ੍ਰਸ਼ਾਸਨ ਦੇ ਸਾਹਮਣੇ ਬਹੁਤ ਬੁਰੀ ਤਰ੍ਹਾਂ ਮਾਰਕੁੱਟ ਕੀਤੀ ਹੈ ਤੇ ਜਾਤੀ ਸੂਚਕ ਸ਼ਬਦ ਬੋਲੇ ਤੇ ਜਾਤਾਂ ਅੰਦਾਜ਼ ਦੇ ਖਿਲਾਫ ਉਹਨਾਂ ਨੂੰ ਜਿਹੜਾ ਮਾੜਾ ਚੰਗਾ ਬੋਲਿਆ ਤੇ ਗਾਲਾਂ ਕੱਢੀਆਂ। ਇੱਥੇ ਤੱਕ ਕਿ ਜੇ ਇੱਕ ਦੋ ਜਰਨਲ ਵਿਅਕਤੀ ਵੀ ਜਿਹੜਾ ਉਹਨਾਂ ਐਸੀਆਂ ਦੀ ਮਦਦ ਕਰਦਾ ਸੀ, ਉਹਦੀ ਵੀ ਬੁਰੀ ਤਰ੍ਹਾਂ ਕੁੱਟਮਾਰ ਹੋਈ ਹੈ ਜਰਨਲ ਬੰਦੇ ਦੀ ਵੀ। ਤੇ ਜਿਹਦੇ 'ਚ ਪੁਲਿਸ ਨੇ ਸ਼ਾਇਦ ਇੱਕ ਬਹੁਤ ਔਖਾ ਪਰਚਾ ਦਰਜ ਕਰਿਆ, ਜਿੱਥੇ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ, ਦੂਜੀਆਂ ਸਿਆਸੀ ਪਾਰਟੀਆਂ ਦੇ ਲੀਡਰ ਸਾਹਿਬਾਨ ਗਏ ਨੇ। ਇੱਕ ਮਹੀਨੇ ਤੋਂ ਬਠੋਈ ਕਲਾਂ 'ਚ ਇੱਕ ਧਰਮਸ਼ਾਲਾ 'ਚ ਧਰਨਾ ਚੱਲ ਰਿਹਾ, ਜਿੱਥੇ ਜੈਬ ਸਿੰਘ ਬਠੋਈ ਤੇ ਹੋਰ ਸਾਰੇ ਸੱਜਣ ਉੱਥੇ ਸਾਡੇ ਆਗੂ ਸਾਹਿਬਾਨ ਨੇ, ਉਹ ਅਗਵਾਈ ਕਰ ਰਹੇ ਨੇ ਉਸ ਧਰਨੇ ਦੀ ਪਿੰਡ ਕਰਕੇ। ਤੇ ਅੱਜ ਕੱਲ੍ਹ ਨੂੰ ਵੀ ਉੱਥੇ ਬਹੁਤ ਵੱਡਾ ਇੱਕ ਇਕੱਠ ਹੈ, ਜਿੱਥੇ ਅਲੱਗ-ਅਲੱਗ ਧਾਰਮਿਕ ਤੇ ਸਮਾਜਿਕ ਵੱਖ-ਵੱਖ ਜਥੇਬੰਦੀਆਂ ਦੇ ਬੰਦੇ ਨੁਮਾਇੰਦੇ ਪਹੁੰਚ ਰਹੇ ਨੇ। ਤੇ ਅੱਜ ਅਸੀਂ ਡਾਇਰੈਕਟਰ ਪੰਚਾਇਤ ਨੂੰ ਇਹ ਸਾਰੀ ਜਾ ਕੇ ਗੱਲ ਦੱਸੀ ਵੀ ਸਾਡੀ ਇਹ ਗੱਲਬਾਤ ਹੈ ਜੀ, ਇਸ ਤਰ੍ਹਾਂ ਕਹਾਣੀ ਹੈ, ਤੇ ਸਾਡੇ ਅਠਾਨਵੇਂ ਕਿੱਲੇ ਜ਼ਮੀਨ ਦੇ ਜਿਹੜੇ ਬੋਲੀ ਲਈ ਹੈ ਉਹਨਾਂ ਦੀ ਨਾ ਸਾਨੂੰ ਕਬਜ਼ਾ ਮਿਲਿਆ ਤੇ ਉਲਟਾ ਸਾਡੀ ਮਾਰਕੁੱਟ ਹੋਈ ਹੈ, ਕੋਈ ਕਾਰਵਾਈ ਨਹੀਂ ਹੋਈ। ਤਾਂ ਡਾਇਰੈਕਟਰ ਪੰਚਾਇਤ ਓਮਾ ਸ਼ੰਕਰ ਜੀ, ਓਮਾ ਸ਼ੰਕਰ ਗੁਪਤਾ ਜੀ ਨੇ ਬਹੁਤ ਵਧੀਆ ਤਰੀਕੇ ਨਾਲ ਸਾਡੀ ਗੱਲ ਸੁਣੀ। ਅਸੀਂ ਗੱਲ ਜਾ ਕੇ ਦੱਸੀ ਤੇ ਉਹਨਾਂ ਨੇ ਕਿਹਾ ਮੈਂ ਹੁਣੇ ਤੁਰੰਤ ਜਿਹੜਾ ਏ ਡੀ ਸੀ ਪਟਿਆਲਾ ਨੂੰ, ਏ ਡੀ ਸੀ ਡੀ ਪਟਿਆਲਾ ਨੂੰ ਜਿਹੜਾ ਹੁਕਮ ਕਰ ਦਿੰਦਾ ਤੇ ਉਹਨਾਂ ਨੂੰ ਫੋਨ ਤੇ ਵੀ ਮੈਸੇਜ ਦੇ ਦਿੰਦਾ ਤੇ ਉਹਨਾਂ ਦੀ ਡਿਊਟੀ ਲਾ ਦਿੰਦਾ ਕਿ ਜੋ ਕਿ ਹੱਕ ਇਹਨਾਂ ਅਠਾਨਵੇਂ ਕਿੱਲੇ ਜ਼ਮੀਨ ਦੀ ਬੋਲੀ ਹੋਈ ਹੈ, ਇਹ ਬੋਲੀਕਾਰਾਂ ਨੂੰ ਜ਼ਮੀਨ ਤੁਰੰਤ ਮਿਲੇ ਤੇ ਅਗਲੀ ਪ੍ਰੋਸੈਸ ਜੋ ਸਰਕਾਰੀ ਸਰਕਾਰੀ ਪ੍ਰਕਿਰਿਆ ਨਾਲ ਚੱਲਦਾ ਰਹੇਗਾ। ਅਸੀਂ ਮਾਨਯੋਗ ਡਾਇਰੈਕਟਰ ਸਾਹਿਬ ਦਾ, ਸੈਕਟਰੀ ਸਾਹਿਬ ਦਾ ਤੇ ਪ੍ਰਸ਼ਾਸਨ ਦਾ ਜੇ ਸਰਕਾਰ ਦਾ ਧੰਨਵਾਦ ਕਰ ਸਕਦੇ ਹਾਂ, ਜੇਕਰ ਉਹ ਲੋਕਾਂ ਨੂੰ ਬੇਹੱਕਿਆਂ ਨੂੰ, ਜਿਨ੍ਹਾਂ ਦੇ ਹੱਕ ਨਹੀਂ ਹੈ ਜਾਂ ਹੱਕ ਮਾਰ ਕੇ ਦੂਜੇ ਧਨਾੜ ਲੋਕ ਦੱਬ ਰਹੇ ਨੇ, ਉਹਨਾਂ ਨੂੰ ਜਲਦੀ ਹੱਕ ਦਵਾਇਆ ਜਾਵੇ। ਤੇ ਅਸੀਂ ਆਸ ਕਰਦੇ ਹਾਂ, ਉਮੀਦ ਕਰਦੇ ਹਾਂ ਵੀ ਡਾਇਰੈਕਟਰ ਪੰਚਾਇਤ ਸਾਡੀ ਇਹ ਜਿਹੜੀ ਮੰਗ ਨੂੰ, ਪਿੰਡ ਦੀ ਮੰਗ ਨੂੰ, ਪਿੰਡ ਬਠੋਈ ਕਲਾਂ ਦੀ ਮੰਗ ਨੂੰ ਬਹੁਤ ਸਾਰੇ ਜਲਦੀ ਨਾਲ ਨਿਬੇੜ ਦਿੱਤਾ ਜਾਵੇਗਾ। ਪਰ ਇਹ ਕੰਮ ਸਾਡੇ ਚੇਅਰਮੈਨ ਜੋ ਐਸਸੀ ਚੇਅਰਮੈਨ ਪੰਜਾਬ ਦਾ, ਇਹ ਐਸਸੀ ਕਮਿਸ਼ਨ ਪੰਜਾਬ ਦੇ ਨੇ, ਇਹ ਕੰਮ ਉਹਨਾਂ ਦੇ ਕਰਨ ਦੇ ਸੀ ਜੋ ਸਾਡੇ ਕੋਲੇ ਆ ਰਹੇ ਨੇ। ਅਸੀਂ ਉਹ ਪਰਿਵਾਰਾਂ ਨੂੰ ਲੈ ਕੇ ਡਾਇਰੈਕਟਰ ਤੱਕ ਗਏ, ਡਾਇਰੈਕਟਰ ਦਾ ਦਰਵਾਜ਼ਾ ਖੜਕਾਇਆ, ਡਾਇਰੈਕਟਰ ਨੇ ਸੁਣੀ ਹੈ ਤੇ ਸਾਨੂੰ ਉਮੀਦ ਹੈ ਜਲਦੀ ਤੋਂ ਜਲਦੀ ਸਾਡੀ ਉਹ ਜਿਹੜੀ ਮੰਗ ਹੈ ਉਹ ਲੋਕਾਂ ਦੀ ਪੂਰੀ ਹੋ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।